ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾ- ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ, ਜੋ ਕਿ ਫੈਬਰਿਕ ਦੀ ਡਿਟੇਲ ਹੈ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ ਆਪਾਂ ਕਿਸ ਫੈਬਰਿਕ ਤੇ ਕਿਹੜਾ ਸੂਟ ਰੈਡੀ ਕੀਤਾ ਹੈਗਾ। ਤੁਹਾਨੂੰ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਤੇ ਪ੍ਰਾਈਸ ਵੀ ਆਪਾਂ ਮੈਂਸ਼ਨ ਕੀਤੇ ਹੁੰਦੇ ਨੇ, ਤੁਸੀਂ ਧਿਆਨ ਨਾਲ ਵੀਡੀਓ ਸਾਰੀ ਸੁਣਿਆ ਕਰੋ। ਤੇ ਚੁੰਨੀ ਵਗੈਰਾ ਦਾ ਸਟੱਫ ਹੁੰਦਾ ਹੈਗਾ ਜਿਹੜਾ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਕਿਹੜਾ ਲਗਾਇਆ ਹੈਗਾ, ਤੁਸੀਂ ਉਹ ਤੋਂ ਚੇਂਜ ਕਰਕੇ ਵੀ ਆਪਣੀ ਚੋਇਸ ਅਨੁਸਾਰ ਕੋਈ ਵੀ ਸਟੱਫ ਲਗਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋਗੇ। ਤੁਹਾਡਾ ਤਹਿ ਦਿਲੋਂ ਧੰਨਵਾਦ, ਆਪਣੇ ਟੂ ਕੇ ਪੂਰੇ ਹੋ ਗਏ, ਇਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੇ ਅੱਜ ਜਿਹੜਾ ਮੈਂ ਸੂਟ ਵੀਅਰ ਕੀਤਾ ਹੋਇਆ, ਇਹ ਆਪਾਂ ਸਿੱਕੋ ਸਿਲਕ ਤੇ ਕੀਤਾ ਹੋਇਆ ਹੈਗਾ। ਇਹਦੇ ਵਿੱਚ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ। ਮਸ਼ੀਨ ਵਰਕ ਹੋਇਆ ਹੋਇਆ ਹੈਗਾ ਤੇ ਨੈਕ ਤੇ ਆਪਾਂ ਇਦਾਂ ਬਟਨ ਲਗਾਏ ਨੇਗੇ ਤੇ ਲੂਜ਼ ਲੂਜ਼ ਸਟਾਈਲ ਦੇ ਵਿੱਚ ਆਪਾਂ ਬਾਜ਼ੂ ਰੱਖੀਆਂ ਨੇਗੀਆਂ। ਨਾਲ ਆਪਾਂ ਰੱਖਿਆ ਹੈਗਾ ਮਲਬਰੀ ਦਾ ਦੁਪੱਟਾ। ਤੁਸੀਂ ਕੋਈ ਵੀ ਫੈਬਰਿਕ ਦਾ ਦੁਪੱਟਾ ਲਗਾ ਸਕਦੇ ਹੋਗੇ, ਜੇ ਸੇਮ ਕਲਰ 'ਚ ਰੈਡੀ ਕਰਵਾਉਣਾ ਤਾਂ ਵੀ ਕਰਵਾ ਸਕਦੇ ਹੋਗੇ। ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ ਤੇ ਆਪਾਂ ਤੁਹਾਨੂੰ ਕਲਰ ਸ਼ੇਅਰ ਕਰ ਦਾਂਗੇ। ਕੋਈ ਵੀ ਤੁਹਾਨੂੰ ਕਲਰ ਪਸੰਦ ਆਇਆ, ਤੁਸੀਂ ਉਹ ਕਲਰ ਤੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਚਲੋ ਜੀ, ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਵੀ ਤੁਸੀਂ ਇਹ ਸੂਟ ਲੈ ਕੇ ਆਵੋ ਤੇ ਅੱਜ ਆਪਾਂ ਲੈ ਕੇ ਆਏ ਹਾਂ। ਕਲਰ ਵੀ ਬਹੁਤ ਜ਼ਿਆਦਾ ਵਿੱਚ ਅਸੀਂ ਹਰ ਇੱਕ ਕਸਟਮਰ ਦੇ ਅਕੋਰਡਿੰਗ ਕਲਰ ਲੈ ਕੇ ਆਉਂਦੇ ਆਂਗੇ। ਕੋਈ ਲਾਈਟ ਕਲਰ ਪਸੰਦ ਕਰਦਾ, ਕੋਈ ਡਾਰਕ ਕਰਦਾ ਹੈਗਾ। ਜਿਹੜੇ ਆਪਾਂ ਕੱਲ ਸੂਟ ਪਾਏ ਸੀਗੇ ਉਹ ਸੋਲਡ ਹੋ ਚੁੱਕੇ ਨੇ, ਇੱਕ ਵੀ ਸੂਟ ਹੈ ਨਹੀਂਗਾ ਜੀ। ਉਹਨਾਂ ਬਾਰੇ ਮੈਸੇਜ ਨਾ ਕਰਿਓ, ਆਪਾਂ ਹੋਰ ਲੈ ਕੇ ਆਵਾਂਗੇ ਉਵੇਂ ਦੇ ਸੂਟ ਉਨੀ ਕੁ ਰੇਂਜ ਵਾਲੇ। ਜਿਹੜੀਆਂ ਭੈਣਾਂ ਨੇ ਲੈਣੇ ਹੋਣਗੇ ਆਪਣਾ ਫਾਸਟਲੀ ਆਰਡਰ ਕਰਕੇ ਰਖਵਾ ਲਿਓ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗਾ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ। ਦੇਖੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਹੈ।
ਹਾਂਜੀ।
ਸੋਹਣਾ ਨਾ?
ਹਾਂਜੀ।
ਤੇ ਨਾਲ ਹੈਗਾ ਜੀ ਦੁਪੱਟਾ ਪਿਓਰ ਮਸਲੀਨ ਦਾ। ਕਿਸੇ ਵੀ ਭੈਣ ਨੂੰ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਰਖਵਾ ਸਕਦੇ ਹੋ। ਜਿਨ੍ਹਾਂ ਭੈਣਾਂ ਦੇ ਆਰਡਰ ਚੱਲ ਰਹੇ ਨੇ, ਉਹ ਵੀ ਤੁਸੀਂ ਰਖਵਾ ਸਕਦੇ ਹੋਗੇ। ਚੁੰਨੀ ਦੇਖੋ ਜੀ, ਬਹੁਤ ਖੁੱਲਾ ਡੁੱਲਾ ਅਰਜਾ ਚੁੰਨੀ ਦਾ ਤੇ ਢਾਈ ਮੀਟਰ ਦੀ ਕੱਟ ਹੈਗੀ ਦੁਪੱਟੇ ਦੀ, ਖੁੱਲਾ ਡੁੱਲਾ ਦੁਪੱਟਾ ਹੈਗਾ। ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਸਾਢੇ ਬਾਈ ਸੌ ਇਹਦਾ ਪ੍ਰਾਈਸ ਹੈਗਾ। ਇਹਦੇ ਨਾਲ ਦਾ ਪਹਿਲਾਂ ਵੀ ਆਪਾਂ ਸੂਟ ਲੈ ਕੇ ਆਏ ਸੀ, ਸੋਲਡ ਹੋ ਚੁੱਕੇ ਆ ਤੇ ਆਪਾਂ ਸੈਂਪਲ ਮੰਗਵਾਇਆ ਸੀਗਾ ਤੇ ਤੁਸੀਂ ਲੈ ਸਕਦੇ ਹੋਗੇ, ਤੁਹਾਨੂੰ ਸੂਟ ਪਸੰਦ ਆਉਂਦਾ। ਜਿਨ੍ਹਾਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ ਜਾਂ ਫਿਰ ਨਵੀਆਂ ਜੁੜ ਰਹੀਆਂ ਨੇਗੀਆਂ, ਉਹਨਾਂ ਨੇ ਬਾਹਰਲੀਆਂ ਭੈਣਾਂ ਨੇ ਰਖਵਾਉਣੇ ਨੇਗੇ, ਕਾਟਨ ਮੰਗ ਰਹੇ ਸੀ ਆਪਾਂ ਤੋਂ, ਲੈ ਸਕਦੇ ਹੋ। ਪਹਿਲਾ ਸੂਟ ਸੀ ਜੀ ਇਹ। ਇਹ ਸੂਟਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਸੀਗੀ, ਹੁਣ ਇਹ ਚੁੰਨੀਆਂ ਨਾਲ ਆਏ ਨੇ ਸੂਟ। ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਹੈ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਇੰਨਾ ਸੋਹਣਾ ਸਟੱਫ ਹੈ ਜਿੰਨਾ ਵੀ ਕਹਿ ਦੋ। ਰੀਵਾ ਦਾ ਹੈਗਾ। ਦੇਖੋ ਜੀ, ਨਾਲ ਹੈਗੀ ਹੈਗੀ ਪਲੇਨ ਬਾਟਮ। ਬਾਟਮ ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ। ਪਿਓਰ ਮਸਲੀਨ ਦਾ ਦੁਪੱਟਾ ਇਹਦੇ ਨਾਲ। ਚੌਵੀ ਸੌ ਪ੍ਰਾਈਸ ਹੈਗਾ ਇਹਦਾ। ਸਕਰੀਨਸ਼ਾਟ ਥੋੜਾ ਜਿਹਾ ਦੂਰੋਂ ਲੈ ਕੇ ਭੇਜਿਆ ਕਰੋ ਜੀ, ਜ਼ੂਮ ਕਰਕੇ ਨਾ ਭੇਜਿਆ ਕਰੋ, ਪ੍ਰਿੰਟ ਨਹੀਂ ਸਮਝ ਲੱਗਦਾ ਹੈਗਾ। ਸਕਰੀਨਸ਼ਾਟ ਲੈ ਲਓ, ਬਹੁਤ ਜ਼ਿਆਦਾ ਡਿਮਾਂਡ ਸੀਗੀ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਤੁਸੀਂ ਵਰਕ ਵਗੈਰਾ ਕਰਵਾਉਣਾ ਹੈਗਾ ਕਰਵਾ ਸਕਦੇ ਹੋ। ਦੇਖੋ ਜੀ, ਜਮਾਂ ਨਿਊ ਆਏ ਨੇਗੇ ਸੂਟ।
ਕਈ ਸੂਟਾਂ ਦੀ ਆਪਾਂ ਤੋਂ ਵੀਡੀਓ ਨਹੀਂ ਪਈ ਹੈਗੀ, ਐਵੇਂ ਫੋਟੋ ਤੇ ਹੀ ਸੇਲ ਹੋ ਗਏ ਸੀਗੇ ਸੂਟ। ਹਜੇ ਮੈਂ ਸਟਾਕ ਓਪਨ ਹੀ ਕੀਤਾ ਸੀਗਾ। ਚੁੰਨੀ ਬਹੁਤ ਸੋਹਣੀ ਬਣੀ ਹੋਈ ਹੈ ਇਹਦੇ ਨਾਲ ਪ੍ਰਿੰਟ ਵਗੈਰਾ। ਪਿਓਰ ਮਸਲੀਨ ਦਾ ਦੁਪੱਟਾ, ਬਿਲਕੁਲ ਲਾਈਟ weight, heavy ਨਹੀਂ ਹੈਗਾ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੱਸ ਦਿਓ ਵੀ ਅਸੀਂ ਵਰਕ ਕਰਵਾਉਣਾ ਗਾ, ਤਾਂ ਆਪਾਂ ਤੁਹਾਨੂੰ ਕਰਕੇ ਦੇ ਦਾਂਗੇ। ਇਹਦਾ ਪ੍ਰਾਈਸ ਵੀ ਹੈਗਾ ਚੌਵੀ ਸੌ। ਦੇਖੋ ਜੀ, ਬੇਬੀ ਪਿੰਕ ਕਲਰ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਗਰਮੀਆਂ ਦੇ ਵਿੱਚ। ਆਪਣਾ ਫਾਸਟਲੀ ਆਰਡਰ ਕਰਕੇ ਇਹ ਸੂਟ ਰਖਵਾ ਲਿਆ ਕਰੋ, ਕਿਉਂਕਿ ਜਦ ਤੱਕ ਤੁਸੀਂ ਸਵੇਰ ਤੱਕ ਮੈਸੇਜ ਕਰਦੇ ਹੋ, ਆਪਣੇ ਕੋਲੇ ਸੂਟ ਅਵੇਲੇਬਲ ਨਹੀਂ ਹੁੰਦੇ ਹੈਗੇ। ਸੂਟ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹਦਾ ਪ੍ਰਾਈਸ ਵੀ ਹੈਗਾ ਜੀ ਚੌਵੀ ਸੌ। ਇਹਦੇ ਵਿੱਚ ਆਪਾਂ ਸਿਰਫ ਚਾਰ ਕਲਰ ਲੈ ਕੇ ਆਏ ਸੀਗੇ ਤੇ ਲਾਸਟ ਕਲਰ ਹੈਗਾ ਫਰੋਜ਼ੀ। ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਰੀਵਾ ਬ੍ਰਾਂਡ ਦਾ ਸਟਾਫ ਹੈ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਕਾਟਨ ਦੇ ਸੂਟ ਨੇ, ਪਿਓਰ ਕਾਟਨ ਦੇ। ਦੇਖੋ ਜੀ, ਚੁੰਨੀ ਤੁਸੀਂ ਚੈੱਕ ਕਰ ਸਕਦੇ ਹੋਗੇ। ਲੈਸ ਵਗੈਰਾ ਦੀ ਤੁਸੀਂ ਫਿਨਿਸ਼ਿੰਗ ਕਰਵਾਉਣੀ ਹੈ ਤਾਂ ਆਪਾਂ ਤੁਹਾਨੂੰ ਚੁੰਨੀ ਤੇ ਕਰਵਾ ਕੇ ਦੇਵਾਂਗੇ ਦੁਪੱਟੇ ਤੇ। ਜੇ ਤੁਸੀਂ ਐਵੇਂ ਹੀ ਲੈਣਾਗਾ ਤਾਂ ਤੁਸੀਂ ਐਵੇਂ ਵੀ ਲੈ ਸਕਦੇ ਹੋ। ਸਿਲਾਈ ਕਰਵਾ ਕੇ ਮੰਗਵਾਉਣਾ, ਸਿਲਾਈ ਕਰਵਾ ਕੇ ਮੰਗਾ ਲਓ, ਬਿਨਾਂ ਸਿਲਾਈ ਤੋਂ ਮੰਗਵਾਉਣਾਗਾ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾ ਲਓ। ਇਹ ਸੀਗੇ ਵਿਦਆਊਟ ਲਾਈਨਿੰਗ ਸੂਟ, ਚੌਵੀ ਸੌ ਪ੍ਰਾਈਸ ਸੀਗਾ ਤੇ ਪਹਿਲੇ ਸੂਟ ਦਾ ਹੈਗਾ ਸੀਗਾ ਸਾਢੇ ਬਾਈ ਸੌ। ਤੇ ਇੱਕ ਆਹ ਟੈਬੀ ਲਾਈਨਿੰਗ ਦੇ ਵਿੱਚ ਨਿਊ ਸਟੱਫ ਆਇਆਗਾ, ਤੁਸੀਂ ਦੇਖੋ ਇਹਦੇ ਨਾਲ ਦੁਪੱਟੇ ਵੀ ਨੇਗੇ, ਕਿੰਨਾ ਸੋਹਣਾ ਪ੍ਰਿੰਟ ਹੈ, ਸੋਬਰ ਜਿਹਾ ਕਲਰ ਹੈਗਾ। ਨਾਲ ਹੈਗੀ ਆਗੀ ਬਾਟਮ, ਟੈਬੀ ਲਾਈਨਿੰਗ ਦਾ ਹੀ ਦੁਪੱਟਾ ਹੈਗਾ। ਬਹੁਤ ਡਿਮਾਂਡ ਦੇ ਵਿੱਚ ਸੂਟ ਨੇਗੇ, ਆਪਾਂ ਲੈ ਕੇ ਆਏ ਸੀਗੇ ਪਹਿਲਾਂ, ਆਪਣੇ ਸੇਲ ਹੋ ਚੁੱਕੇ ਨੇਗੇ। ਚੁੰਨੀ ਤੁਸੀਂ ਦੇਖ ਸਕਦੇ ਹੋ।
ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ ਜੇ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ। ਬਿਲਕੁਲ ਪਿਓਰ ਦੇ ਵਿੱਚ ਹੈਗਾ, ਇਹਦਾ ਪ੍ਰਾਈਸ ਹੈਗਾ ਪੈਂਤੀ ਸੌ। ਸਿਰਫ ਆਪਾਂ ਦੋ ਸੂਟ ਲੈ ਕੇ ਆਏ ਸੀਗੇ ਸੈਂਪਲ ਲਈ ਤੇ ਅੱਗੇ ਆਪਾਂ ਹੋਰ ਲੈ ਕੇ ਆਵਾਂਗੇ। ਬਲੈਕ ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਕਲਰ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਵਗੈਰਾ ਕਰਵਾਉਣਾ ਹੈਗਾ ਬਾਟਮ ਤੇ, ਸਲੀਵਸ ਤੇ, ਬਾਹਾਂ ਤੇ ਤੁਸੀਂ ਕਰਵਾ ਸਕਦੇ ਹੋਗੇ। ਪੈਚ ਵਗੈਰਾ ਲੱਗ ਕੇ ਬਾਹਾਂ ਤੇ ਵਰਕ ਹੋ ਜਾਊਗਾ। ਇਹਦਾ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਦੇਖੋ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਹੈਗਾ। WhatsApp ਦਾ ਨੰਬਰ ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ। ਉਹ ਤੇ ਜਾ ਕੇ ਤੁਸੀਂ ਸਿਰਫ WhatsApp ਤੇ ਪਹਿਲਾਂ ਮੈਸੇਜ ਕਰਨਾ। ਤੁਸੀਂ ਇਹ ਪੁੱਛਣਾ ਵੀ ਤੁਹਾਡੇ ਕੋਲ ਸੂਟ ਅਵੇਲੇਬਲ ਹੈਗਾ ਜਾਂ ਨਹੀਂ ਹੈਗਾ। ਕਈ ਭੈਣਾਂ ਦੇ ਅੱਜ ਮੈਸੇਜ ਆਏ ਸੀਗੇ ਕੱਲ੍ਹ ਵਾਲੇ ਸੂਟਾਂ ਲਈ, ਉਹਦੇ ਲਈ ਉਹਦੇ ਵਿੱਚੋਂ ਇੱਕ ਵੀ ਸੂਟ ਅਵੇਲੇਬਲ ਨਹੀਂ ਹੈਗਾ ਸੀਗਾ, ਸੌਰੀ। ਤੇ ਆਪਾਂ ਨਿਊ ਸੂਟ ਲੈ ਕੇ ਆਵਾਂਗੇ, ਨਵਾਂ ਸਟਾਕ ਲੈ ਕੇ ਆਵਾਂਗੇ ਉਨੀ ਕੁ ਰੇਂਜ ਵਾਲਾ, ਤੇ ਉਹਦੇ ਵਿੱਚੋਂ ਤੁਸੀਂ ਸਿਲੈਕਟ ਕਰਕੇ ਆਪਣੇ ਫਾਸਟਲੀ ਆਰਡਰ ਕਰ ਸਕਦੇ ਹੋਗੇ। ਤੇ ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ, ਪ੍ਰਿੰਟ, ਰੰਗ। ਤੇ ਜੇ ਕੋਈ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਲਿਓ, WhatsApp ਤੇ ਮੈਸੇਜ ਕਰਕੇ ਆਪਣਾ ਫਾਸਟਲੀ ਸੂਟ ਰਖਵਾ ਲਿਓ। ਤੇ ਕਈ ਜਿੰਨਾ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਉਹ ਵੀ ਤੁਸੀਂ ਰਖਵਾ ਸਕਦੇ ਹੋਗੇ ਸੂਟ। ਤੇ ਮੇਰੇ ਚੈਨਲ ਤੇ ਜੇ ਤੁਸੀਂ ਨਵੇਂ ਹੋਗੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਕਿੱਦਾਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਇਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੁਹਾਡਾ ਤਹਿ ਦਿਲੋਂ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਜਰੂਰ ਕਰਿਓ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।